ਆਪਾਂ ਕਾਫੀ ਦੇਰ ਰੂਮ ਨੌਕ ਕੀਤਾ, 15-20 ਮਿੰਟ ਬੈਲਾਂ ਮਾਰੀਆਂ, ਪਰ ਕਿਸੇ ਨੇ ਨਹੀਂ ਖੋਲ੍ਹਿਆ। ਅੰਦਰ ਕੀ ਹਾਲਾਤ ਸੀ, ਜੋ ਵੀ ਸੀ, ਆਪਾਂ ਕਿਸੇ ਨੂੰ ਬੁਲਾਇਆ ਵੀ ਨਹੀਂ ਰੂਮ ਖੋਲ੍ਹਣ ਲਈ। ਆਪਾਂ ਬਾਹਰ ਵੇਟ ਕੀਤੀ ਕਿ ਆਊਗੇ।
fresh Canadian ਤੇ Kimmipawan ਦੀ ਕਾਲ ਰਿਕਾਰਡਿੰਗ ਦੇ ਵਿੱਚ ਸਾਰਿਆਂ ਨੇ ਇਹੀ ਸੁਣਿਆ ਸੀ ਕਿ Sneha katyal ਨੇ ਸਭ ਕੁਝ ਕਰਵਾਇਆ ਗਾ, ਉਸ ਮੁੰਡੇ ਦੇ ਨਾਲ ਰੂਮ ਦੇ ਵਿੱਚ ਭੇਜਿਆ ਤੇ ਡਰਿੰਕ ਵਗੈਰਾ ਪਈ ਹੈਗੀ, ਜੋ ਇਲਜ਼ਾਮ ਨੇ ਜਿਹੜੇ ਕਿ ਕਿੰਮੀ ਨੇ ਲਾਏ ਸੀ ਕਾਲ ਰਿਕਾਰਡਿੰਗ ਦੇ ਵਿੱਚ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਸਨੇਹਾ ਨੇ ਸਾਰੇ ਸਬੂਤ ਦਿੱਤੇ ਨੇ ਕਿ ਜਦੋਂ ਕਿੰਮੀ ਰੂਮ ਦੇ ਵਿੱਚ ਗਈ ਸੀ ਤਾਂ ਇਸ ਦਾ ਅਸੀਂ ਰੂਮ ਬਹੁਤ ਖੜਕਾਇਆ ਕਿ ਬਾਹਰ ਨਿਕਲਿਆ, ਬਾਹਰ ਨਿਕਲਿਆ, ਪਰ ਇਹ ਅੰਦਰੋਂ ਕੁਝ ਨਹੀਂ ਬੋਲੀ ਤੇ ਅਸੀਂ ਇਸ ਦੀ 4 ਵਜੇ ਤੱਕ ਸੁਬਾਹ ਵੇਟ ਵੀ ਕਰਦੇ ਰਹੇ, ਜਿਹਦੀ ਤੁਸੀਂ ਕਲਿੱਪ ਵੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ, ਜੋ ਸਨੇਹਾ ਦੁਆਰਾ ਸ਼ੇਅਰ ਕੀਤੀ ਗਈ ਸੀ। ਇਹ ਕਲਿੱਪ ਦੇਖਣ ਤੋਂ ਬਾਅਦ ਲੋਕ ਇਹੀ ਕਹਿੰਦੇ ਪਏ ਨੇ ਕਿ ਕਿੰਮੀ ਦੀ ਹੀ ਗਲਤੀ ਹੋ ਸਕਦੀ ਆ ਤੇ ਜਦੋਂ ਕਿੰਮੀ ਬਾਹਰ ਨਿਕਲੀ ਤਾਂ ਉਸਨੇ ਕਿਹਾ ਕਿ ਮੈਂ ਬੱਚੀ ਨਹੀਂ ਹੈਗੀ, ਮੈਨੂੰ ਸੁਰਤ ਆ ਗਈ, ਮੈਂ ਇੰਨੀ ਵੀ ਪੀਤੀ ਨਹੀਂ ਹੈਗੀ। ਇਹ ਸਾਰਾ ਕੁਝ ਸਨੇਹਾ ਦਾ ਕਹਿਣਾ ਗਾ। ਤੇ ਬਾਕੀ ਪਵਨ ਕਿੰਮੀ ਨੇ ਵੀ ਆਪਣੇ ਇੰਸਟਾਗ੍ਰਾਮ ਦੇ ਉੱਪਰ ਸਟੋਰੀ ਸ਼ੇਅਰ ਕਰਕੇ ਇਹੀ ਗੱਲ ਕਹੀ ਹੈ ਕਿ ਅਸੀਂ ਵੱਖ ਹੋਇਆਂਗੇ, ਇਸ ਦੇ ਵਿੱਚ ਸਨੇਹਾ ਦਾ ਕੋਈ ਕਸੂਰ ਨਹੀਂ ਹੈਗਾ। ਰੱਬ ਨੇ ਸਾਡਾ ਸਾਥ ਇੰਨਾ ਹੀ ਲਿਖਿਆ ਸੀ ਤੇ ਜੋ ਬਹੁਤ ਵਧੀਆ ਰਿਹਾ। ਸਭ ਇੱਕ ਦੂਜੇ ਬਿਨਾਂ ਇੱਕ ਮਿੰਟ ਨਹੀਂ ਸੀ ਰਹਿੰਦੇ, ਪਰ ਹਾਲਾਤ ਕੁਝ ਇੱਦਾਂ ਦੇ ਬਣ ਗਏ ਨੇ ਕਿ ਸਾਨੂੰ ਵੱਖ ਹੋਣਾ ਪੈ ਗਿਆ, ਸਾਡੀ ਮਜਬੂਰੀ ਬਣ ਗਈ। ਇਸ ਦੇ ਵਿੱਚ ਸਨੇਹਾ ਦੀ ਕੋਈ ਗਲਤੀ ਨਹੀਂ ਹੈਗੀ, ਸਾਨੂੰ ਹੁਣ ਬਸ ਜੀ ਲੈਣ ਦਿਓ। Kimmipawan ਦਾ ਇਹੀ ਕਹਿਣਾ ਗਾ। ਬਾਕੀ ਸਨੇਹਾ ਨੇ ਆਪਣੇ ਪ੍ਰੂਫ ਰੱਖੇ ਸੀਗੇ ਕਿ ਕਿੰਮੀ ਨੇ ਹੀ ਸਭ ਕੁਝ ਆਪਣੀ ਮਰਜ਼ੀ ਦੇ ਨਾਲ ਕੀਤਾ ਸੀਗਾ।
ਸਨੇਹਾ ਦੁਆਰਾ ਇਹ ਪ੍ਰੂਫ ਰੱਖਣ ਦਾ ਕਾਰਨ ਇਹੀ ਹੈ ਕਿਉਂਕਿ ਕਿੰਮੀ ਨੇ ਇਲਜ਼ਾਮ ਲਾਏ ਸੀ ਸਨੇਹਾ ਦੇ ਉੱਪਰ ਕਿ ਇਸ ਨੇ ਮੇਰੇ ਨਾਲ ਧੱਕੇ ਨਾਲ ਕਰਵਾਇਆ ਹੈਗਾ।
ਬਾਕੀ ਤੁਸੀਂ ਕਲਿੱਪ ਵੀ ਸਕਰੀਨ ਉੱਪਰ ਚੱਲਦੀ ਦੇਖ ਹੀ ਲਈ ਹੋਣੀ। ਬਾਕੀ ਕਮੈਂਟਾਂ ਦੇ ਵਿੱਚ ਆਪੋ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਕੇ ਤੁਹਾਨੂੰ ਕੌਣ ਸਹੀ ਤੇ ਕੌਣ ਗਲਤ ਲੱਗਦਾ। ਰੱਬ ਰਾਖਾ।